ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਾਲੋਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵਾਰੀ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣੀ ਆ ਤੇ ਗਾਵਾਂ ਦੇ ਵੀਰ ਜੀ ਉਹਨਾਂ ਕੋਲ ਤਿੰਨ ਹੀ, ਪਰ ਦੋ ਵੇਚ ਗਏ, ਹੁਣ ਇੱਕੋ ਹੀ ਰਹਿ ਗਈ ਜਿਹੜੀ ਚੰਗੇ ਦੁੱਧ ਵਾਲੀ ਆ ਜਿਹੜੀ ਇਹ ਵੀ। ਤੇ ਮਗਰ ਵੱਛੀ ਜਿਹੜੀ ਬੜੀ ਕਮਾਲ ਦੀ ਆ, ਕਾਫੀ ਚੰਗੇ ਟੀਕੇ ਦੀ ਵੱਛੀ ਆ ਜਿਹੜੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਗੁਰਪ੍ਰੀਤ, ਪਿੰਡ ਕੋਲੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲਦੇ ਕਰੀ ਆਪਣਾ।
ਅਠਾਨਵੇਂ ਸੱਤ ਸਤੱਤਰ ਬਾਰਾਂ ਛੇ ਬਾਰਾਂ।
ਠੀਕ ਹੈ। ਆਪ
ਇੱਕ ਨੰਬਰ ਹੋਰ ਜੋ ਵੀਰ ਜੀ, ਅਠਾਨਵੇਂ ਪਚਵੰਜਾ ਨੱਬੇ ਅਠਾਨਵੇਂ ਨੜਿਨਵੇਂ।
ਠੀਕ ਹੈ ਜੀ। ਆਪਾਂ ਨੂੰ ਉਹਨਾਂ ਕੀ ਅਜਨਾਲਾ ਪੈ ਜਾਂਦਾ ਤੇ ਉਹਨਾਂ ਕੇ ਅੰਮ੍ਰਿਤਸਰ ਸ਼ਹਿਰ ਪੈ ਜਾ।
ਹਾਂਜੀ, ਉਹਨਾਂ ਕੀ ਅੰਮ੍ਰਿਤਸਰ ਪੈ ਜਾਂਦਾ ਜੀ। ਇੱਥੋਂ ਮੰਨ ਲਓ ਰਾਮ ਤੀਰਥ ਵੀਰ ਜੀ ਦਸ ਕਿਲੋਮੀਟਰ ਪੈ ਜਾਂਦਾ, ਘਰੇਲਿਓ ਪੰਜ ਕਿਲੋਮੀਟਰ ਇਹਨੂੰ ਪੈ ਜਾਂਦਾ ਜੀ।
ਤੇ ਅਟਾਰੀ ਵਾਲੇ ਪਾਸੇ ਆ, ਅਟਾਰੀ ਰੋਡ ਤੋਂ ਜਿਹੜਾ ਵਾ ਲਾਗੇ।
ਅਟਾਰੀ ਵਾਲੇ ਪਾਸੇ। ਹਾਂਜੀ, ਅਟਾਰੀ ਰੋਡ ਤੋਂ ਪੰਜ ਕਿਲੋਮੀਟਰ ਸਾਈਡ ਤੇ ਆਪਣਾ ਪਿੰਡ ਕੋਲੋਵਾਲ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਵਪਾਰ ਦਾ ਹੀ ਕੰਮ ਹੈ।
ਤੇ ਵਪਾਰ ਦਾ ਕੰਮ ਫਿਰ ਆਪਣਾ?
ਪਹਿਲਾਂ ਵੀ ਲਿਆਉਂਦੇ ਆਪਾਂ ਗਾਵਾਂ, ਤੇ ਉਸ ਤੋਂ ਬਾਅਦ ਚਲੋ ਅੱਜ ਪਹਿਲੀ ਵੀਡੀਓ ਆਪਣੀ ਹੋਣ ਡਈ ਤੁਹਾਡੇ ਚੈਨਲ ਤੇ ਅਪਲੋਡ।
ਅੱਛਾ। ਅੱਛਾ।
ਤੇ ਸਾਰੇ ਸਰੋਤਿਆਂ ਨੂੰ, ਵੇਖਣ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ ਇੱਥੇ ਆਉਣ ਤੇ।
ਠੀਕ ਹੈ।
ਸਾਡੇ ਇੱਕ ਫੋਨ ਤੇ ਤੁਸੀਂ ਆਏ ਜੋ, ਧੁੰਦ ਇੰਨੀ ਪਈ, ਬਾਹਰ ਵਿਖਾ ਦਿਓ ਕਿ ਤੁਸੀਂ ਇੰਨਾ ਕਿ ਬਹੁਤ ਵਧੀਆ ਸਾਡੇ ਇੱਕ ਫੋਨ ਤੇ ਤੁਸੀਂ ਗਾਈਡ ਕੀਤਾ ਤੇ ਆਏ ਜੋ ਇੱਥੇ, ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ, ਧੁੰਦ ਤੇ ਚਲੋ ਬਾਕੀ ਇਹ ਤਾਂ ਚਲੋ ਸਾਡਾ ਕੰਮ ਆ, ਇਹ ਤਾਂ ਸਾਡਾ ਫਰਜ਼ ਆ ਆਉਣ ਦਾ।
ਹਾਂਜੀ ਹਾਂਜੀ
ਠੀਕ ਹੈ। ਤੇ ਕਿੰਨਾ ਕੁ ਚਿਰ ਹੋ ਗਿਆ ਜੀ ਆਪਣੀ ਵੈੜ ਸੂਈ ਨੂੰ?
ਵੀਰ ਜੀ, ਚਾਰ ਦਿਨ ਹੋ ਗਏ ਜੋ ਇਹਨੂੰ ਸੂਈ ਨੂੰ, ਬੱਚੇ ਦਾ ਨਾੜੂ ਨਾਲ ਜੋ, ਬਾਈ ਤੇਈ ਕਿਲੋ ਵਹਿੜ ਥੱਲੇ ਬੌਲਾ ਜੋ ਜਿਹੜਾ ਕੰਡੇ ਵਾਲਾ।
ਅੱਛਾ। ਅੱਛਾ।
ਇਹ ਨਹੀਂ ਕੋਈ ਵੀ ਝੂਠ ਹੈ ਕੋਈ ਇਹਦੇ ਵਿੱਚ ਕੋਈ ਨਹੀਂ। ਤੀਹ ਪਲੱਸ ਵੀਰ ਜੀ ਵੱਛੀ ਦੁੱਧ ਦਊਗੀ।
ਅੱਛਾ।
ਜਿਹੜੇ ਫਾਰਮ ਚੋਂ ਲਈ ਆ ਉਹਨਾਂ ਦੀ ਗਰੰਟੀ ਆ ਵੀ ਤੀਹ ਕਿਲੋ ਵੱਛੀ ਦੁੱਧ ਪਹਿਲੇ ਸੂਏ ਪੱਚੀ ਪਲੱਸ ਤੋਂ ਵੱਧ ਦਿੱਤਾ ਤੇ ਐਤਕੀ ਤੀਹ ਕਿਲੋ ਦੁੱਧ ਦਊਗੀ ਇਹ ਵੀਰ ਜੀ।
ਅੱਛਾ। ਅੱਛਾ ਯਾਰ, ਕਿ ਹੁਣ ਤੇ ਮੌਸਮ ਹੀ ਚਲੋ ਦੁੱਧ ਵਾਲਾ ਵਾ ਹਨਾ।
ਹਾਂਜੀ, ਮੌਸਮ ਵੀ ਅੱਗੇ ਚੰਗਾ ਆ ਕਿ ਕੋ ਮਤਲਬ ਠੰਡ ਆ ਤੇ ਘਾਹ ਘੂ ਵਾਧੂ ਲੋਕਾਂ ਨੇ ਬੀਜਿਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਬਾਕੀ ਵੀਰ ਜੀ ਛੇ ਦੰਦ ਜੋ ਮੂੰਹ ਦੂਜਾ।
ਠੀਕ ਹੈ। ਤੇ ਸੂਈ ਨੂੰ ਜੇ ਦੰਦ ਚੈੱਕ ਕੀਤੇ ਤੁਸੀਂ ਇਹਦੇ?
ਹਾਂਜੀ ਹਾਂਜੀ, ਉਹ ਆਪਣੀ ਵੀਰ ਜੀ ਗਰੰਟੀ ਹੋਊਗੀ, ਕੋਈ ਚੱਕਰ ਨਹੀਂ।
ਠੀਕ ਹੈ। ਠੀਕ ਹੈ।
ਦੂਜਾ ਸੂਆ ਜੋ, ਛੇ ਦੰਦ ਜੋ ਮੂੰਹ ਚੋਂ।
ਠੀਕ ਆ। ਤੇ ਬਾਕੀ ਮਗਰ ਵੱਛੀ ਵੀ ਕਾਫੀ ਚੰਗੇ ਟੀਕੇ ਦੀ ਆ।
ਹਾਂਜੀ, ਮਗਰ ਹਾਂਜੀ
ਜਿਹੜੇ ਵੀਰ ਸ਼ੌਂਕ ਸ਼ੌਕੀਨ ਹੈ ਸੋਹਣੀਆਂ ਵੱਛੀਆਂ ਪਾਲਣ ਦੇ, ਬਾਕੀ ਚੰਗੀ ਚੀਜ਼ ਪਾਲਣ ਦਾ ਹੀ ਫਾਇਦਾ ਵਾ। ਜਿਹੜਾ ਨਾੜੂ ਜਿਹੜਾ ਬੱਚੇ ਦਾ ਬਿਲਕੁਲ ਨਾਲ ਆ, ਹੈਗੀ ਥੋੜੀ ਜਰਸੀ ਕ੍ਰੋਸ 'ਚ ਆ ਜਿਹੜੀ, ਤੇ ਫੈਟ ਵੀ ਇਹਦੀ ਫਿਰ ਚੰਗੀ ਆਈ ਜੇ।
ਫੈਟ ਵੀ ਵੀਰ ਜੀ ਬਹੁਤ ਵਧੀਆ ਆਊਗੀ, ਪੰਜ ਪਲੱਸ ਇਹਦੀ ਫੈਟ ਆਊਗੀ। ਦੁੱਧ ਵੀ ਵੀਰ ਜੀ ਬਹੁਤ ਚੰਗਾ ਵਧੀਆ, ਮਤਲਬ ਚਾਰ ਰੱਖਣ ਨੂੰ ਇੱਕ ਹੀ ਰੱਖ ਲਓ, ਬਹੁਤ ਵਧੀਆ।
ਹਾਂਜੀ ਹਾਂਜੀ। ਤੇ ਖੋਲ ਤੋਰੋ ਹਾਂ ਇੱਕ, ਤੋਰੋ ਹਾਂ ਇੱਕ ਰੀ ਨੂੰ।
ਤੇ ਬਾਕੀ ਵੀਰ ਜੀ ਖੋਲ ਕੇ ਵਿਖਾਉਂਦੇ ਤੁਹਾਨੂੰ ਵੱਛੀ ਦਾ। ਖੋਲੋ ਡਾਕਟਰ ਸਾਹਿਬ।
ਬਾਕੀ ਸੂਈ ਸਵਾਈ ਆ, ਕੱਦ ਕਾਠ ਦੀ ਵੀ ਜਿਹੜੀ ਚੰਗੀ ਆ ਤੇ ਸਾਂਭੀ ਸੁੰਭੀ ਵੀ ਚੰਗੀ ਆ। ਬਾਕੀ ਤਾਜੀ ਸੂਈ ਆ। ਲੈ ਜਾ ਵੀਰ ਜੀ।
ਕੱਦ ਕਾਠ ਬੇਲ ਪੱਖੋਂ ਜਿਹੜੀ ਚੰਗੀ ਆ ਤੇ ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਆ। ਦੁੱਧ ਤੀਹ ਲੀਟਰ ਤੱਕ ਜਿਹੜਾ ਕਹਿੰਦੇ ਕਿ ਚਵਾਊਗੀ। ਦੂਸਰਾ ਸੂਆ ਤੇ ਮੂੰਹ ਜਿਹੜੀ ਛੇ ਦੰਦ ਆ
ਬਹੁਤ ਛੇ ਵਜੇ।
ਤੇ ਮਗਰ ਵੀ ਵੱਛੀ ਜਿਹੜੀ ਕਮਾਲ ਦੀ ਆ।
ਬਾਕੀ ਵੀਰ ਜੀ ਠੰਡੀ ਸੀਲ ਹੈ, ਕੋਈ ਚੱਕਰ ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਜਵਾਕ ਡਗਲਾ ਜਿਹੜਾ ਮਰਜ਼ੀ ਚੋਵੇ, ਕੋਈ ਪਰਵਾਹ ਨਹੀਂ ਵੈੜ ਨੂੰ। ਠੰਡੀ ਸੀਲ ਹੈ ਵੀਰ ਜੀ, ਵੇਖੋ ਜਿਹੜਾ ਮਰਜ਼ੀ ਭੈਣ ਭਰਾ ਕੋਈ ਕਿਸੇ ਵੇਲੇ ਜਨਾਨੀ ਕਿਸੇ ਨੇ ਚੋਣੀ ਹੁੰਦੀ, ਜਿਹੜਾ ਮਰਜ਼ੀ ਚੋਵੇ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰ ਜੀ, ਬਾਕੀ ਵੱਛੀ ਦੀਆਂ ਬਰੀਕੀਆਂ ਬਹੁਤ ਨੇ, ਚੈੱਕ ਕਰੋ ਤੁਸੀਂ ਵੀ।
ਹਾਂਜੀ ਹਾਂਜੀ, ਚਿਹਰਾ ਦਿਖਾਈਏ ਕਰੀਏ ਤਾਂ ਇਹਦੇ।
ਬਾਕੀ ਵੈੜ ਸਾਰਾ ਹੀ ਸੋਹਣੀ ਹੈ। ਤੇ ਚਾਰ ਦਿਨ ਦੀ ਵੀਰ ਜੀ, ਅੱਜ ਪੰਜ ਦਿਨ ਦੀ ਸੂਈ ਜੋ ਏ।
ਚਾਰ ਪੰਜ ਦਿਨ ਦੀ ਸੂਈ ਹੈ, ਬਾਕੀ ਛੋਟੇ ਛੋਟੇ ਕੰਨ ਆ ਤੇ ਛੋਟਾ ਜਿਹਾ ਚਿਹਰਾ ਵਾ ਜਿਹੜਾ ਇਹਦਾ।
ਹਾਂਜੀ, ਛੋਟਾ ਜਿਹਾ ਚਿਹਰਾ, ਮਗਰ ਵੱਛੀ ਬਹੁਤ ਟੌਪ ਦੀ ਵੀਰ ਜੀ।
ਇੱਕ ਵਾਰੀ ਵੱਛੀ ਤੁਹਾਨੂੰ ਫਿਰ ਤੋਂ ਦਿਖਾ ਦਈਏ, ਕਾਫੀ ਖੂਬਸੂਰਤ ਵੱਛੀ ਆ ਜਿਹੜੀ ਇਹਦੇ ਮਗਰ ਨਾੜੂ ਜਿਹੜਾ ਨਾਲ ਆ ਤੇ ਵੱਛੀ ਵੀ ਮਗਰ ਜਿਹੜੀ ਚੰਗੇ ਟੀਕੇ ਦੀ ਆ।
ਤਿੰਨ ਟਾਈਮ ਚਵਾਈ ਵਾਲੀ।
ਤੇ ਥਣ ਥੁਣ ਵੀ ਦੀ ਉਸ ਤਰ੍ਹਾਂ ਪੂਰੇ ਸਾਰੇ ਬਿਲਕੁਲ।
ਥਣ ਵੀਰ ਜੀ ਬਿਲਕੁਲ ਟੌਪ ਦਾ ਹੈ, ਮੁੱਠੀ ਵਾਲਾ ਥਣ ਲੱਗਾ ਜੋ, ਚਵਾਈ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਜਿੱਦਾਂ ਮਰਜ਼ੀ ਆਨਲਾਈਨ ਵੀ ਵੀਰ ਕਿਸੇ ਨੇ ਲੈਣੀ, ਸਾਡੀ ਗਰੰਟੀ ਆ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਕੋਈ ਖਰੀਦ ਸਕਦਾ।
ਠੀਕ ਹੈ ਜੀ,
ਪਰ ਅਸੀਂ ਤੇ ਇਹੋ ਆਨੇ ਵੀਰ ਜੀ ਵੀ ਇੱਥੇ ਆਣ ਕੇ ਆਪਣੀ ਚਵਾਈ ਕਰੋ, ਨਾਲੇ ਤੁਹਾਡੇ ਚੈਨਲ ਨੂੰ ਵੀ ਵਧੀਆ ਲੱਗੂ ਤੇ ਸਾਨੂੰ ਵੀ ਇਹ ਵਧੀਆ ਲੱਗੂ ਕਿ ਇੱਥੇ ਆਣ ਕੇ ਚਵਾਈ ਕਰਕੇ ਜਿਹੜਾ ਮਰਜ਼ੀ ਵੀਰ ਭਰਾ ਭੈਣ ਭਰਾ ਲੈ ਲੇ।
ਠੀਕ। ਹਾਂ ਹਾਂਜੀ ਹਾਂਜੀ, ਇੱਥੇ ਆ ਕੇ ਚਵਾਈ ਕਰਕੇ ਖੜੇ ਹਨਾ। ਇੱਕ ਵਾਰੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ ਚੰਗੀ ਤਰ੍ਹਾਂ।
ਹਾਂਜੀ ਵੀਰ ਜੀ।
ਆਹ ਦੇਖ ਸਕਦੇ ਥਣ ਬਿਲਕੁਲ ਹੱਥ ਦੀ ਚਵਾਈ ਵਾਲਾ ਵਧੀਆ ਥਣ ਲੱਗਾ ਵਾ। ਹਲੇ ਪਸਮੀ ਨਹੀਂ, ਪਸਮ ਕੇ ਥਣਾਂ ਦਾ ਸਾਈਜ਼ ਜਿਹੜਾ ਹੋਰ ਵਧੀਆ ਹੋ ਜਾਣਾ ਤੇ ਮਿਲਕ ਵੇਨ ਵੀ ਕਾਫੀ ਮੋਟੀ ਲੱਗੀ ਆ। ਤੇ ਕੀ ਰੱਖੀਏ?
ਬਾਕੀ ਵੀਰ ਜੀ ਫੇਰ ਇੱਕ ਵਾਰੀ ਇਹੋ ਕਹਿੰਦੇ ਵੀ ਇੱਥੇ ਆਣ ਕੇ ਵਿਜ਼ਿਟ ਕਰੇ ਕੋਈ, ਸਾਡੇ ਘਰ ਚਾਰ ਡੰਗ ਪੰਜ ਡੰਗ ਜਿੰਨੇ ਟਾਈਮ ਮਰਜ਼ੀ ਚੋਵੇ, ਕੋਈ ਕੋਈ ਇਤਰਾਜ਼ ਨਹੀਂ, ਬਹੁਤ ਚੰਗੀ ਬਰੀਡ ਦੀ ਵੱਛੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਵੇਖ ਲਓ ਤੁਹਾਡੇ ਸਾਹਮਣੇ ਆ, ਜਿੰਨਾ ਕਹੋ ਰੱਖ ਦਿੰਦੇ ਆ, ਪਰ ਲੋਕੀ ਸਵਾ ਸਵਾ ਲੱਖ ਵੀ ਡੇਢ ਡੇਢ ਲੱਖ ਵੀ ਕਰੀ ਜਾਂਦੇ ਆ।
ਹਾਂਜੀ ਹਾਂਜੀ,
ਨੱਬੇ ਹਜ਼ਾਰ ਦੀ ਵੱਛੀ ਵੀਰ ਜੀ ਦੇ ਦਾਂਗੇ, ਜੋ ਆਖੋ ਹਰਪ੍ਰੀਤ ਜੀ ਕਰ ਦਾਂਗੇ ਮਾਨਤਾਨ ਤੇ ਨਾ।
ਵਿੱਚੋਂ ਕਰ ਦੋਗੇ ਮਾਨਤਾਨ ਹੋਰ? ਚਲੋ ਪਹਿਲੀ ਵਾਰੀ ਆਏ ਆ, ਫਿਰ ਮੋੜਿਓ ਨਾ, ਦੋ ਹਜ਼ਾਰ ਕਰ ਦਿਓ ਫਿਰ।
ਹਾਂਜੀ ਲਓ ਜੀ ਵੀਰ ਜੀ, ਦੋ ਹਜ਼ਾਰ ਹੀ ਕਰਦੇ ਨੇ, ਅਠਾਸੀ ਹਜ਼ਾਰ ਦੀ ਵੀਰ ਜੀ ਵੱਛੀ ਦੇ ਦਾਂਗੇ ਆਪਾਂ।
ਅੱਛਾ, ਅਠਾਸੀ ਹਜ਼ਾਰ ਦੀ ਦੇ ਦਿਓਗੇ। ਬਾਕੀ ਚਲੋ ਕੋਈ ਫੋਨ ਲਾਵੇ, ਛੋਟ ਛਾਟ ਮੌਕੇ ਤੇ ਹੋ ਜਾਊਗੀ।
ਹਾਂਜੀ ਦੇ ਦਾਂਗੇ। ਬਾਕੀ ਕੋਈ ਫੋਨ ਕਰੇ ਭੈਣ ਭਰਾ, ਚਲੋ ਥੋੜਾ ਬਹੁਤਾ ਮਾਨ ਤਾਨ ਫਿਰ ਵੀ ਕਰਾਂਗੇ ਵਿੱਚੋਂ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਠੀਕ ਹੈ ਵੀਰ ਜੀ,
ਜਿਸ ਤਰ੍ਹਾਂ ਕਿ ਵੀਰ ਜੀ ਆ, ਵੀਰ ਜੀ ਵੱਛੀ ਥੱਲੇ ਲੱਗ ਗਈ ਜੀ।
ਕੋਈ ਗੱਲ ਨਹੀਂ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ।